ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਸ਼ਬਦ ਜਪਦੇ ਰਹੋ ਰੋਜ ਪੰਦਰਾਂ ਮਿੰਟ, ਮੂੰਹ ਮੰਗੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਸੰਤ ਹੰਸਾਲੀ ਵਾਲਿਆਂ ਦੇ ਬਚਨ ਨੇ ਪੱਕੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ Mera SatGuru Nanak ਚੈਨਲ ਦੇ ਨਾਲ ਜੁੜੇ ਹੋਏ ਹੋ, ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੀਵਾਲੀ ਆ ਰਹੀ ਹੈ, ਸੋ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਕੁਝ ਚੀਜ਼ਾਂ ਨੂੰ ਜਿਹੜਾ ਹੈ ਉਹ ਜ਼ਰੂਰ ਸਮਝਣਾ ਹੈ, ਕੁਝ ਚੀਜ਼ਾਂ ਨੂੰ ਜ਼ਰੂਰ ਵਿਚਾਰਨਾ ਹੈ। ਗੁਰਮੁਖ ਪਿਆਰਿਓ, ਕੁਝ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ ਹੈ ਖਾਸ ਤੌਰ ਤੇ। ਜਿਵੇਂ ਆਪਾਂ ਆਪਣੇ ਘਰਾਂ ਦੀ ਸਫਾਈ ਕਰਦੇ ਹਾਂ, ਆਪਣੇ ਘਰਾਂ ਨੂੰ ਆਪਾਂ ਸਜਾਉਂਦੇ ਹਾਂ, ਸੋ ਇਸੇ ਤਰ੍ਹਾਂ ਆਪਾਂ ਆਪਣੇ ਖਿਆਲਾਂ ਨੂੰ, ਆਪਣੇ ਵਿਚਾਰਾਂ ਨੂੰ ਵੀ ਸਜਾਉਣਾ ਹੈ। ਹੁਣ ਕਈਆਂ ਦਾ ਸਵਾਲ ਹੁੰਦਾ ਵੀ ਕਿਵੇਂ ਸ਼ਬਦ ਦੇ ਰਾਹੀਂ ਸਜਾਉਣਾ ਹੈ? ਸ਼ਬਦ ਦੇ ਰਾਹੀਂ ਹੀ ਆਪਾਂ ਇੱਕ ਦੂਜੇ ਨੂੰ ਸਵਾਰਨਾ ਹੈ, ਸ਼ਬਦ ਦੇ ਰਾਹੀਂ ਹੀ ਆਪਾਂ ਇੱਕ ਦੂਜੇ ਨੂੰ ਪਿਆਰ ਦੇਣਾ ਹੈ, ਸ਼ਬਦ ਦੇ ਰਾਹੀਂ ਹੀ ਆਪਾਂ ਇੱਕ ਦੂਜੇ ਦੀ ਮਨੀ ਗੱਲ ਨੂੰ ਜਿਹੜਾ ਹੈ ਉਹ ਸਮਝਣਾ ਹੈ, ਆਪਣੇ ਵਿਚਾਰਾਂ ਦੇ ਵਿੱਚ ਸੁੰਦਰਤਾ ਲੈ ਕੇ ਆਉਣੀ। ਮਹਾਂਪੁਰਖ ਇੱਕ ਗੱਲ ਕਹਿੰਦੇ ਹੁੰਦੇ ਸੀ, ਮਹਾਂਪੁਰਖ ਕਹਿੰਦੇ ਕਹਿੰਦੇ ਸਿੱਖੋ ਇੱਕ ਗੱਲ ਯਾਦ ਰੱਖਿਓ, ਜਦੋਂ ਤੁਹਾਡੇ ਸ਼ਬਦਾਂ ਦੇ ਵਿੱਚ ਨਿਮਰਤਾ ਆ ਗਈ, ਗੁਰੂ ਦੇ ਉੱਤੇ ਭਾਵਨਾ ਆ ਗਈ, ਜਦੋਂ ਤੁਹਾਡੇ ਸ਼ਬਦਾਂ ਦੇ ਵਿੱਚ ਗੁਰੂ ਦੇ ਪ੍ਰਤੀ ਪ੍ਰੇਮ ਆ ਗਿਆ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਜਿਹੜੀ ਹੈ ਭਾਵਨਾ ਉਹ ਆ ਗਈ, ਕਹਿੰਦੇ ਉਦੋਂ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਰਹੇਗੀ। ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਤੇ ਜਿਹੜੀ ਹੈ ਬੜੀ ਵੱਡੀ ਕਿਰਪਾ ਕਰ ਦੇਣਗੇ, ਬੜੀ ਵੱਡੀ ਮਿਹਰ ਕਰ ਦੇਣਗੇ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਅਪਾਰ ਕਿਰਪਾ ਕਰਨੀ ਹੈ, ਸਤਿਗੁਰੂ ਦੀ ਅਪਾਰ ਕਿਰਪਾ ਹੋਣੀ ਹੈ। ਕਹਿੰਦੇ ਤੁਹਾਨੂੰ ਘਬਰਾਉਣ ਦੀ ਜਿਹੜੀ ਹੈ ਕੋਈ ਜ਼ਰੂਰਤ ਨਹੀਂ ਹੈ। ਪਿਆਰਿਓ, ਆਪਾਂ ਆਪਣੇ ਵਿਚਾਰਾਂ ਦੇ ਵਿੱਚ ਸੁੰਦਰਤਾ ਲੈ ਕੇ ਆਈਏ, ਬੋਲਾਂ ਦੇ ਵਿੱਚ ਮਿਠਾਸ ਲੈ ਕੇ ਆਈਏ, ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਇਹਨਾਂ ਚੀਜ਼ਾਂ ਨੂੰ ਵਿਚਾਰਨਾ, ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝ ਕੇ ਚੱਲਣਾ ਬੜੀ ਜ਼ਰੂਰਤ ਹੈ। ਗੁਰਮੁਖ ਪਿਆਰਿਓ, ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਵਾ ਦੇਵਾਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਪਾਤਸ਼ਾਹ ਕਹਿੰਦੇ, ਸੋਹਨ ਸੱਚ ਦੁਆਰ ਨਾਮ ਪਿਆਰਿਆ, ਮਨ ਮੁਖ ਮਰਹਿ ਅਹੰਕਾਰ ਮਰਨ ਵਿਗਾੜਿਆ। ਪਾਤਸ਼ਾਹ ਕਹਿੰਦੇ, ਹੇ ਸੱਚੇ ਸਤਿਗੁਰੂ, ਸੋਹਨ ਸੱਚ ਦੁਆਰ, ਭਾਵ ਚੰਗੇ ਲੱਗਦੇ ਨੇ ਤੇਰੇ ਦੁਆਰ, ਤੇਰਾ ਨਾਮ ਵੀ ਚੰਗਾ ਲੱਗਦਾ ਹੈ, ਤੇ ਜਿਹਨੂੰ ਚੰਗਾ ਲੱਗ ਗਿਆ ਉਹ ਪਿਆਰਾ ਬਣ ਜਾਂਦਾ, ਤੇ ਉਹ ਪਿਆਰਾ ਫਿਰ ਸਤਿਗੁਰੂ ਨੂੰ ਚੰਗਾ ਲੱਗਦਾ ਹੈ।
ਮਨਮੁਖ ਮਰਹਿ ਅਹੰਕਾਰ, ਜਿਹੜੇ ਮਨਮੁਖ ਹੁੰਦੇ ਨੇ ਉਹ ਹੰਕਾਰ ਦੇ ਵਿੱਚ ਮਰ ਜਾਂਦੇ ਨੇ। ਮਰਨ ਵਿਗਾੜਿਆ, ਉਹਨਾਂ ਨੇ ਤੇ ਆਪਣਾ ਜਨਮ ਕੀ ਸਵਾਰਨਾ ਹੋਇਆ, ਉਹ ਤੇ ਆਪਣਾ ਮਰਨ ਵੀ ਵਿਗਾੜ ਲੈਂਦੇ ਨੇ। ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ। ਸਿੱਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਵੱਡੀ ਕਿਰਪਾ ਖਾ ਕੇ, ਜਾਂ ਇੰਜ ਕਹਿ ਲਓ ਵੀ ਸਾਡੇ ਤੇ ਤਰਸ ਖਾ ਕਰਕੇ ਮਿਹਰ ਕਰ ਦਿੱਤੀ। ਤੇ ਪਿਆਰਿਓ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਸਤਿਗੁਰੂ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ। ਗੁਰਮੁਖੋ, ਸਤਿਗੁਰੂ ਕਹਿੰਦੇ ਨੇ ਪੂਰੇ ਗੁਰੂ ਨੇ ਹਰੀ ਦਾ ਨਾਮ ਸਾਨੂੰ ਦੇ ਦਿੱਤਾ, ਦ੍ਰਿੜਾ ਦਿੱਤਾ। ਤਿਨ ਵਿੱਚੋਂ ਭਰਮ ਚੁਕਾਇਆ, ਵਿੱਚੋਂ ਸਾਰੇ ਭਰਮ ਭੁਲੇਖੇ ਜਿਹੜੇ ਸੀ ਦੂਰ ਕਰ ਦਿੱਤੇ ਗਏ, ਸਾਰੇ ਭਰਮਾਂ ਨੂੰ ਦੂਰ ਕਰ ਦਿੱਤਾ ਗਿਆ। ਤੇ ਗੁਰਮੁਖੋ, ਇੱਕ ਗੱਲ ਯਾਦ ਰੱਖਿਆ ਜੇ, ਸਤਿਗੁਰੂ ਨੇ ਐਸੀ ਕਿਰਪਾ ਕੀਤੀ ਹੈ, ਮੇਰੇ ਮਾਲਕ ਨੇ ਐਸੀ ਮਿਹਰ ਕੀਤੀ ਹੈ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋਈ ਹੈ ਸਾਧ ਸੰਗਤ, ਜਿਹੜੀ ਕਿਰਪਾ ਕਦੇ ਕਿਸੇ ਵਿਰਲੇ ਤੇ ਹੀ ਹੁੰਦੀ ਹੈ, ਕਿਸੇ ਆਮ ਤੇ ਜਿਹੜੀ ਆ ਉਹ ਨਹੀਂ ਹੋ ਸਕਦੀ, ਕਿਸੇ ਖਾਸ ਤੇ ਹੀ ਹੁੰਦੀ ਹੈ, ਜਿਹੜਾ ਗੁਰੂ ਦਾ ਖਾਸ ਬਣ ਜਾਏ। ਦੇਖੋ, ਲੀਡਰਾਂ ਦੇ ਖਾਸ ਤੁਸੀਂ ਵੇਖੇ ਹੋਣਗੇ, ਉਹਨਾਂ ਕੋਲੇ ਸਾਰੀਆਂ ਸੁੱਖ ਸਹੂਲਤਾਵਾਂ ਹੁੰਦੀਆਂ ਨੇ, ਪਰ ਜਿਹੜੇ ਗੁਰੂ ਕੇ ਨੇੜਲੇ ਸਿੱਖ ਬਣ ਜਾਂਦੇ ਨੇ, ਗੁਰੂ ਕੇ ਪਿਆਰੇ ਮੋਹਤਬਾਰ ਸੱਜਣ ਬਣ ਜਾਂਦੇ ਨੇ ਗੁਰਮੁਖੋ, ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਯਾਦ ਰੱਖਿਓ, ਜਿਹੜਾ ਗੁਰੂ ਦਾ ਪਿਆਰਾ ਹੋ ਜਾਏ, ਜਿਹੜਾ ਸਤਿਗੁਰੂ ਦਾ ਪਿਆਰਾ ਹੋ ਜਾਏ, ਉਹਨੂੰ ਤੋਟ ਕਿਸੇ ਚੀਜ਼ ਦੀ ਨਹੀਂ ਰਹਿੰਦੀ, ਕਿਸੇ ਗੱਲ ਦੀ ਤੋਟ ਜਿਹੜੀ ਹੈ ਉਹਨੂੰ ਨਹੀਂ ਰਹਿੰਦੀ। ਗੁਰਮੁਖੋ, ਮੇਰੇ ਸਤਿਗੁਰੂ ਜੀ ਬੜੀ ਵੱਡੀ ਅਪਾਰ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਹੁਣ ਦੀਵਾਲੀ ਆ ਰਹੀ ਹੈ, ਆਪਾਂ ਆਰੰਭ ਦੇ ਵਿੱਚ ਇਸੇ ਕਰਕੇ ਬੇਨਤੀਆਂ ਸਾਂਝੀਆਂ ਕੀਤੀਆਂ ਸੋ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿਵੇਂ ਦੀਵਾਲੀ ਆਉਂਦੀ ਹੈ, ਤਿਉਹਾਰ ਆਉਂਦੇ ਨੇ, ਖੁਸ਼ੀਆਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ, ਕਹਿੰਦੇ ਜਿਵੇਂ ਆਪਾਂ ਆਪਣੇ ਘਰ ਨੂੰ ਸਜਾਉਂਦੇ ਹਾਂ, ਆਪਣੇ ਵਿਚਾਰਾਂ ਨੂੰ ਸਜਾਉਣ ਦੀ ਇੱਕ ਵਾਰੀ ਜਿਹੜੀ ਹੈ ਜ਼ਰੂਰ ਖੇਚਲਾ ਕਰੀਏ, ਆਪਣੇ ਸੋਹਣੇ ਸੁੰਦਰ ਸ਼ਬਦਾਂ ਦੇ ਨਾਲ ਆਪਣੀ ਬੋਲੀ ਦੇ ਵਿੱਚ ਮਿਠਾਸ ਲੈ ਕੇ ਆਈਏ। ਯਾਦ ਰੱਖਿਓ, ਕਹਿੰਦੇ ਭਾਈ Gurbani ਦਾ ਜਾਪ ਕਰੋ, ਜਿੰਨੀ ਤੁਸੀਂ ਬਾਣੀ ਦਾ ਪਾਠ ਕਰੋਗੇ, ਗੁਰੂ ਤੇ ਭਰੋਸਾ ਕਰੋਗੇ, ਤੁਹਾਡੇ ਹਿਰਦੇ ਰੂਪ ਘਰ ਦੇ ਵਿੱਚ ਵਿਸ਼ਵਾਸ ਬਣੇਗਾ ਗੁਰੂ ਦੇ ਪ੍ਰਤੀ, ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਵਿਸ਼ਵਾਸ ਬਣੇਗਾ। ਸਿੱਖੋ, ਕਹਿੰਦੇ ਯਾਦ ਰੱਖਿਓ, ਤੁਹਾਡਾ ਵਿਸ਼ਵਾਸ ਗੁਰੂ ਤੇ ਓਨਾ ਹੀ ਪੱਕਾ ਹੋਵੇਗਾ, ਦ੍ਰਿੜ ਹੋਵੇਗਾ, ਤੇ ਜਿੰਨਾ ਪੱਕਾ ਤੁਹਾਡਾ ਵਿਸ਼ਵਾਸ ਹੋਵੇਗਾ ਤੇ ਸਤਿਗੁਰੂ ਓਨੀ ਹੀ ਵੱਡੀ ਤੁਹਾਡੇ ਤੇ ਕਿਰਪਾ ਕਰ ਦੇਗਾ, ਓਨੀ ਵੱਡੀ ਤੁਹਾਡੇ ਤੇ ਰਹਿਮਤ ਹੋ ਜਾਏਗੀ। ਪਿਆਰਿਓ, ਕਹਿੰਦੇ ਮੂੰਹੋਂ ਮੰਗੀਆਂ ਮੁਰਾਦਾਂ ਤੁਹਾਡੀਆਂ ਪੂਰੀਆਂ ਹੋਣਗੀਆਂ। ਜਿਹੜੀ ਚੀਜ਼ ਤੁਸੀਂ ਮੂੰਹ ਤੋਂ ਮੰਗ ਲਈ, ਆਪਣੀ ਜ਼ੁਬਾਨ ਤੋਂ ਕਹਿ ਦਿੱਤੀ, ਸਤਿਗੁਰੂ ਮੈਨੂੰ ਇਹ ਵਸਤੂ ਚਾਹੀਦੀ ਹੈ, ਸਤਿਗੁਰੂ ਮੈਨੂੰ ਆਹ ਚੀਜ਼ ਚਾਹੀਦੀ ਹੈ, ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਰ ਇੱਕ ਵਸਤੂ, ਹਰ ਇੱਕ ਚੀਜ਼ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਰੱਖ ਦੇਣਗੇ। ਤੁਸੀਂ ਮੰਗੋ ਤੇ ਸਹੀ ਕਿ ਮੰਗਣਾ ਕੀ ਹੈ ਗੁਰੂ ਤੋਂ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗੋ ਪਿਆਰਿਓ। ਤੁਸੀਂ ਮੰਗਣਾ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋਏਗੀ ਗੁਰਮੁਖੋ, ਕਹਿੰਦੇ ਤੁਹਾਨੂੰ ਮੰਗਣ ਦੀ ਲੋੜ ਵੀ ਨਹੀਂ ਰਹੇਗੀ, ਸਤਿਗੁਰੂ ਤੁਹਾਡੇ ਤੇ ਐਸੀ ਮਿਹਰ ਕਰ ਦੇਣਗੇ, ਬਿਨਾਂ ਮੰਗੇ ਹੀ ਤੁਹਾਨੂੰ ਸਾਰਾ ਕੁਝ ਦੇ ਦੇਣਾ ਸਤਿਗੁਰੂ। ਇਹ ਹੁੰਦੀ ਹੈ ਸਤਿਗੁਰੂ ਆਪਣੇ ਸਿੱਖਾਂ ਤੇ ਜਦੋਂ ਕਿਰਪਾ ਕਰਦੇ, ਜਿਨ੍ਹਾਂ ਨੂੰ ਕਹਿੰਦੇ ਆ ਵੀ ਗੁਰੂ ਕੇ ਨੇੜਲੇ ਸਿੱਖ ਨੇ ਜੀ, ਇਹ ਤਾਂ ਗੁਰੂ ਕੇ ਪਿਆਰੇ ਨੇ ਜੀ, ਗੁਰਮੁਖ ਨੇ। ਇਸੇ ਕਰਕੇ ਪਾਤਸ਼ਾਹ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਕਹਿੰਦੇ ਜਿਹੜੇ ਗੁਰ, ਗੁਰ ਪਲੱਸ ਮੁਖ, ਜਿਹੜੇ ਆਪਣਾ ਮੁਖ ਗੁਰੂ ਵੱਲ ਕਰ ਲੈਂਦੇ ਨੇ, ਜਿਹੜੇ ਆਪਣੇ ਵਿਚਾਰਾਂ ਨੂੰ ਗੁਰੂ ਨਾਲ ਜੋੜ ਲੈਂਦੇ ਨੇ, ਜਿਹੜੇ ਆਪਣੇ ਵਿਚਾਰਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਕੇ ਸ਼ੁੱਧ ਕਰ ਲੈਂਦੇ ਨੇ ਗੁਰਮੁਖੋ, ਯਾਦ ਰੱਖਿਓ ਸਤਿਗੁਰੂ ਕਹਿੰਦੇ ਨੇ ਜਿਹੜੇ ਗੁਰੂ ਕੇ ਗੁਰਮੁਖ ਬਣ ਗਏ, ਜਿਨ੍ਹਾਂ ਨੇ ਆਪਣਾ ਮੁਖ ਗੁਰੂ ਨਾਲ ਜੋੜ ਲਿਆ, ਆਪਣੇ ਮੁਖ ਤੋਂ ਗੁਰੂ ਦਾ ਨਾਮ ਲੈ ਲਿਆ, ਉਹਨਾਂ ਨੂੰ ਗੁਰਮੁਖ ਆਖਿਆ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜੇ ਗੁਰਮੁਖ ਬਣ ਗਏ, ਕਹਿੰਦੇ ਉਹਨਾਂ ਨੇ ਆਪਣਾ ਜਨਮ ਵੀ ਸਵਾਰਿਆ ਤੇ ਆਪਣਾ ਮਰਨ ਵੀ ਸਵਾਰ ਲਿਆ, ਤੇ ਕਹਿੰਦੇ ਆਉਣ ਵਾਲੇ ਜੀਵਨ ਦੇ ਵਿੱਚ ਉਹਨਾਂ ਨੇ ਖੁਸ਼ੀਆਂ ਖੇੜੇ ਲੈ ਲਏ, ਕਹਿੰਦੇ ਜਨਮ ਮਰਨ ਦੇ ਬੰਧਨਾਂ ਨੂੰ ਵੀ ਕੱਟ ਦਿੱਤਾ, ਉਹਨਾਂ ਨੂੰ ਗੁਰਮੁਖ ਕਿਹਾ ਗਿਆ। ਪਾਤਸ਼ਾਹ ਕਹਿੰਦੇ ਨੇ ਇਹੀ ਤੇ ਗੁਰਮੁਖ ਦੀ ਡੈਫੀਨੇਸ਼ਨ ਹੈ, ਇਹੀ ਤੇ ਗੁਰ ਗੁਰੂ ਦੇ ਸੱਚੇ ਗੁਰਸਿੱਖ ਦੀ ਡੈਫੀਨੇਸ਼ਨ ਹੈ। ਤੇ ਪਿਆਰਿਓ, ਇਦੋਂ ਉੱਤੇ ਕੋਈ ਹੋਰ ਨਹੀਂ, ਇਦੋਂ ਉੱਤੇ ਕੋਈ ਹੋਰ ਚੀਜ਼ ਹੋ ਹੀ ਨਹੀਂ ਸਕਦੀ। ਜਿਹੜਾ ਗੁਰੂ ਕਾ ਪਿਆਰਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰਾ ਗੁਰਸਿੱਖ ਹੈ ਪਿਆਰਿਓ, ਉਹਦੀ ਨਿਸ਼ਾਨੀ ਇਹੋ ਹੀ ਹੈ। ਮਹਾਂਪੁਰਖ ਕਹਿੰਦੇ ਜਿਹੜਾ ਬਾਣੀ ਪੜ੍ਹਦਾ ਆ, ਜਿਹੜਾ ਸ਼ਬਦ ਤੇ ਭਰੋਸਾ ਕਰਦਾ ਹੈ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਨਾ ਸਿੱਖੋ, ਕਹਿੰਦੇ ਉਹਦੇ ਵਰਗਾ ਕੋਈ ਹੋਰ ਵੱਡਾ ਬ੍ਰਹਮ ਗਿਆਨੀ ਨਹੀਂ ਹੋ ਸਕਦਾ। ਜਿਹੜਾ ਕੁਝ ਮਿਲਣਾ ਬਾਣੀ ਵਿੱਚੋਂ ਮਿਲਣਾ, ਸ਼ਬਦ ਦੇ ਵਿੱਚੋਂ ਮਿਲਣਾ ਹੈ। ਤੇ ਜੇ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ ਨਾ ਗੁਰਮੁਖਾ, ਤੇ ਗੁਰੂ ਕੀ ਬਾਣੀ ਨੂੰ ਪੜ੍ਹਿਆ ਕਰ ਤੇ ਤੈਨੂੰ ਸਭ ਕੁਝ ਜਿਹੜਾ ਹੈ ਇਸ ਦੇ ਵਿੱਚੋਂ ਪਰ ਜਿਹੜਾ ਹੈ ਪ੍ਰਾਪਤ ਹੋਏਗਾ। ਉਸ ਅੰਤਰ ਨਾਮ ਨਿਧਾਨ ਹੈ ਨਾਮੋ ਪਰਵਰਿਆ। ਪਾਤਸ਼ਾਹ ਕਹਿੰਦੇ ਨੇ ਉਹ ਤੋਂ ਹੀ ਮਿਲੇਗਾ ਸਾਰਾ ਕੁਝ, ਕਹਿੰਦੇ ਉਹਦੇ ਤੋਂ ਹੀ ਤੈਨੂੰ ਪ੍ਰਾਪਤ ਹੋਣਾ। ਨਾਉ ਪੂਜੀਐ ਨਾਉ ਮੰਨੀਐ ਨਾਏ ਕਿਲਵਿਖ ਸਭ ਹਿਰਿਆ। ਪਾਤਸ਼ਾਹ ਜੀ ਨੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਰੀ ਗੱਲ ਜਿਹੜੀ ਹੈ ਉਹ ਬਿਲਕੁਲ ਇੱਥੇ ਸਪਸ਼ਟ ਕੀਤੀ। ਸੋ ਗੁਰਮੁਖੋ, ਆਪਾਂ ਗੁਰੂ ਕੀ ਬਾਣੀ ਨਾਲ ਜੁੜੀਏ, ਖੁਸ਼ੀਆਂ ਮਨਾਈਏ, ਦੀਵਾਲੀ ਵਾਲੇ ਦਿਨ ਗੁਰੂ ਕੀ ਬਾਣੀ ਨੂੰ ਪੜ੍ਹੀਏ, ਚਾਹੇ ਇੱਕ ਪਾਠ ਹੀ ਕਰੀਏ ਜਿਹੜੀ ਮਰਜ਼ੀ ਬਾਣੀ ਦਾ, ਤੇ ਗੁਰੂ ਅੱਗੇ ਅਰਦਾਸ ਕਰ ਦਈਏ, ਸਤਿਗੁਰੂ ਸਾਡੇ ਤੇ ਮਿਹਰਬਾਨ ਹੋ ਜਾਣ। ਵਾਹਿਗੁਰੂ ਜੀ।